ਲੈ ਵੀ ਦੋਸਤੋ, ਅੱਜ ਇੱਕ ਬਹੁਤ ਪੁੰਨ ਦਾ ਕੰਮ ਕਰਨ ਲੱਗਿਆ ਵੀ ਪੱਟੀਆਂ ਪੁੱਟੀਆਂ ਲਿਆਂਦੀਆਂ। ਰਾਤ ਸਾਡੇ ਪਿੰਡ ਕੋਈ ਗਊ ਛੱਡ ਗਿਆ, ਬੈਠ ਕੇ ਛੱਡ ਗਿਆ ਤੇ ਉਹਨਾਂ ਦਾ ਸਿੰਗ ਟੁੱਟ ਗਿਆ। ਚਾਚਾ ਦੱਸੀ ਮਾੜਾ।
ਅਸਲ ਮੈਟਰ ਪਤਾ ਕੀ ਹੈ, ਜਦੋਂ ਵੀ ਤਾਰਦੇ ਇਹਨਾਂ ਨੂੰ ਉਹ ਚੀਜ਼ਾਂ ਮਤਲਬ ਟਰੈਕਟਰ ਟਰਾਲੀ ਹੁੰਦੀ ਗੱਡੀ ਵਾਲਾ, ਉਹ ਭਜਾ ਕੇ ਛੱਡ ਦਿੰਦੇ ਆ।
ਹਾਂ ਹਾਂ ਹੂੰ
ਜਿਹੜੀ ਹੁਣ ਇੱਕ ਤਾਂ ਲੱਤ ਸੱਟ ਵਾਲੀ ਹੈ ਤੇ ਇੱਕ ਵਿਚਾਰਾ ਸਿੰਗ ਜਿਵੇਂ ਜੜ ਚ ਪੱਟਿਆ ਗਿਆ ਤੇ ਠੰਡ ਠੰਡ ਦਾ ਟਾਈਮ ਹੈ।
ਹੂੰ ਹੋਰ ਯਾਰ, ਇੱਕ ਠੰਡ ਵਾਲੀ ਤੜਕੇ ਜੇ ਜੱਟ ਐ ਹੋ ਰਿਹਾ।
ਚਲੋ ਜਾੜਾ ਤੇ ਇੱਥੋਂ ਨਹੀਂ ਚੱਲਿਆ ਜਾਂਦਾ, ਆਪਾਂ ਮੰਨਦੇ ਆ, ਪਰ ਬਈ ਹੌਲੀ ਤਾਰਦੇ ਮੜੀ ਇੰਨੀ ਬੇਨਤੀ ਹੈ ਨਾ ਵੀ ਚਲੋ ਰੇਟ ਤੂੰ ਜੇ ਆਪਾਂ ਕਹਾਂ ਚੱਲ ਤੁਹਾਡੇ ਘਰੇ ਬੰਨ ਜਾਂਦੇ ਆ ਤੇ ਬੰਨੇ ਤਾਂ ਵੈਸੇ ਨਹੀਂ ਜਾਂਦੇ ਚਲੋ, ਪਰ ਜਿੰਨੇ ਜੋਟੇ ਉਹ ਤੁਰਿਆ ਨਹੀਂ ਜਾਂਦਾ ਇੱਕ ਤਾਂ
ਹੂੰ ਸਹੀ ਗੱਲ ਆ। ਹਾਂ। ਓਏ ਰੁਕ ਜਾ ਪ੍ਰੇਮੀਆ, ਓਏ ਓਏ ਰੁਕ ਜਾ ਯਾਰ,
ਇੱਟ ਸਿੰਗ ਟੁੱਟ ਰਿਹਾ ਜਮੀ ਉਹਦਾ। ਹਾਂ ਇੱਧਰ ਹੀ ਆ ਤੇ ਉਹਦਾ ਸਿੰਗ
ਇੱਧਰ ਹੀ ਹੋ। ਓ ਕਿਉਂ ਪਾਪੀ ਬਣਿਆਗਾ?
ਲੋ ਜੀ ਮਿੱਤਰੋ, ਕਰ ਲਿਆ ਕਾਬੂ ਹੁਣ। ਆ ਸਿੰਗ ਟੁੱਟਿਆ ਪਿਆ ਇੱਕ,
ਤੇਰੇ ਪਿਓ ਦਾ ਸਿੰਗ ਟੁੱਟ ਰਿਹਾ।
ਰੋਕ ਲਿਆ।
ਫੜ ਲਿਆ ਬਈ ਸਿੰਗ ਜਮਾ ਪੱਟ ਨਾ ਜੜ ਚੋਂ ਨਾ, ਲੱਤ ਵੀ ਸੱਟ ਆ ਨਾ ਇਹਦੇ।
ਹੋਰ ਯਾਰ, ਮਾੜੀ ਚੰਗੀ ਤਰ੍ਹਾਂ ਪਾ।
ਇਹਨੂੰ ਐ ਕਰੋ, ਉਹ ਠੰਬੇ ਨਾਲ ਲੈ ਚਲੋ, ਮੈਂ ਕਹਿਣਾ ਠੰਬੇ ਨਾਲ ਬੋਝ ਲੈ ਜਾ ਕੇ ਉੱਥੇ ਮਨਦੀਪ ਉੱਥੇ ਦੇ ਲਾਵਾਂਗੇ ਸਾਰੇ ਪੱਟੀ ਵਾਲੇ ਬੰਨਦੇ ਬੰਨਦੇ ਡੰਡ ਦੇ ਲੈ ਕੇ ਹਨਾ।
ਹੂੰ
ਇਹ ਪਤਾ ਕੀ ਹੈ, ਇਹ ਜੋ ਜੋਤ ਥੱਲੇ ਡਿੱਗਿਆ ਉਸ ਨੇ ਟੁੱਟਿਆ ਇਹਦਾ ਗੱਡੀ ਉੱਡੀ ਤੇ ਬ੍ਰੇਕ ਮਾਰ ਛੱਡਦੇ।
ਸਹੀ ਗੱਲ ਹੈ। ਹੂੰ ਐ ਮਾਰਿਆ
ਹਾਂ ਬਹੁਤ ਮਾੜੀ ਗੱਲ ਹੈ ਤਾਂ ਹਾਂ
ਜਾਂਦਾ ਨੀਵੇਂ ਥਾਂ ਤੇ ਖਿਲਾਰ ਕੇ ਝੱਲੇ
ਇਹ ਨਾ
ਤਾਰ ਦੇਣ।
ਲੱਗੀ ਆ।
ਹਾਂ ਉਹ ਤੇ ਲੈ ਜਾਓ, ਉਹ ਥੰਬੇ ਨਾਲ ਵੀ ਲੈ ਜਾਓ ਪਾਟੀਆਂ।
ਨਹਿਰਾਂ 'ਚ ਸੀਮੈਂਟਡ ਨਹਿਰਾਂ 'ਚ ਸੁੱਟ ਦਿੰਦੇ ਆ।
ਹੂੰ
ਇਹ ਫੜ ਲੈ ਇੱਕ ਵਾਰੀ ਬਾਅਦ ਕਾਲਾ ਪਾਉਂਦੀ ਜਦੋਂ ਆਪਾਂ ਇਹ ਪੱਟੀ ਲਾਉਣ ਲੱਗਿਆ ਇਹਨੂੰ ਟੁੱਟ ਰਿਹਾ ਜਾਵਾ ਨਾ।
ਸਿੰਗ ਦੀ ਵੀਡੀਓ ਨਹੀਂ ਬਣਾ ਸਕਦੇ।
ਸੱਟ ਦੇ ਲੱਤ ਵੀ ਹੈਗੀ ਹੈ
ਹੂੰ ਲੰਗ ਵੀ ਮਾਰੀ ਆ।
ਐਵੇਂ ਲੰਗ ਮਾਰ
ਹੈ
ਇਹ ਸੀਮੈਂਟਡ ਨਹਿਰ 'ਚ ਸੁੱਟ ਦਿੰਦੇ ਆ ਜਦੋਂ ਉਦੋਂ ਉਹ ਹੋ ਜਾਂਦਾ।
ਆ ਪੱਟੀਆਂ ਤੇਰੇ ਲਈ ਵਿੱਚ ਤਾਂ ਦਵਾਈ ਲਾ ਬੋਝ ਫੜ ਲੈ, ਸੱਟਾਂ ਮਾਰ ਦੇ ਇਹਦੇ
ਇਹਨੂੰ ਇੱਥੇ ਲਵੋਂ ਫੜਨਾ ਹੋਣਾ ਡਾਕਟਰ ਧੌਣ ਕੋਲੋਂ
ਇੱਧਰ ਕਿੰਨਾ
ਕੀ
ਪੱਟੀਆਂ ਸਿੱਟਦੀਆਂ। ਸ਼ਾਬਾਸ਼ ਤੇਰੇ, ਮੈਂ ਦਵਾ ਦੀਆਂ ਪੱਟੀਆਂ ਨਾ
ਬੱਟੀਆਂ ਹੱਥ 'ਚ ਤਾਂ ਫੜੀ ਫਿਰਦੇ।
ਹੱਥੀ ਤੇਰੇ ਪੱਟੀਆਂ ਦਵਾਈ ਤਾਂ ਲਾਉਣ ਤੇਰਾ ਫੜ।
ਇਹ ਇਹਨੂੰ ਮਾਰ ਫੜਨਾ ਪਊ ਇੱਥੋਂ,
ਇਹਦੇ ਬਾਈਆਂ ਦੇਖੋ ਬਹੁਤ ਬੁਰਾ ਹਾਲ ਹੈ ਵਿਚਾਰੇ ਦਾ।
ਇੱਥੋਂ ਫੜਨਾ ਪਊ।
ਉੱਧਰ ਲੱਤ ਸੱਟ ਵਾਲੀ ਇਹਦੇ ਤੇ ਇੱਧਰ ਸਿੰਡ ਦਾ ਜਮਾਂ ਟੁੱਟੀ ਜਾ। ਸਵੇਰ ਦਾ ਟੱਠਾ ਹੋਇਆ ਜਿਹੜਾ ਸੀ ਤੇ ਆਪਾਂ ਆਖਿਆ ਚਲੋ ਫੜੋ ਇਹਦੇ ਕਰੀਏ ਵਿਚਾਰੇ ਦਾ ਇਲਾਜ ਜਿੰਨੇ ਜੋਗੇ ਹੈਗੇ ਆ। ਕਿਵੇਂ ਮਨਦੀਪ,
ਠੀਕ ਹੈ ਵੀਰੇ, ਪੱਟੀ ਨਾਲ ਕਰਾਂਗੇ।
ਹੋ ਜੂ ਪੱਟੀਆਂ ਸੈੱਟ?
ਹਾਂ, ਜਦੋਂ ਆਪਾਂ ਇਹਨੂੰ ਫੜ ਹੀ ਲੈਤਾ ਹਨਾ ਤੇ ਇਹ ਨਾ ਥੋੜਾ ਜਿਹਾ ਸੀਮੈਂਟਡ ਨਹਿਰਾਂ ਚ ਡੁੱਗਣ ਕਰਕੇ ਨਾਲੇ ਤਾਂ ਇਹਦੇ ਲੱਤ ਦੇ ਜ਼ਿਆਦਾ ਹੀ ਉਹ ਹੈਗੀ ਸੱਟ ਹੈਗੀ, ਤੇ ਨਾਲੇ ਫਿਰ ਐਂ ਜਦੋਂ ਕੱਢਦੇ ਹੈਗੇ ਤੇ ਉਦੋਂ ਥੋੜਾ ਜਿਹਾ ਉਹ ਹੋ ਜਾਂਦਾ।
ਹਾਂ ਸਹੀ ਗੱਲ ਹੈ। ਹੂੰ ਸਹੀ ਗੱਲ, ਸਹੀ ਗੱਲ ਹੈ,
ਇਹ ਨਾ ਕਿਸੇ ਨੇ ਮਾਰਿਆ ਬਾਹਲੇ ਉਸ ਨਾਲ ਤੇ ਸਿੰਗ ਸਾਰਾ ਟੁੱਟ ਗਿਆ ਵੀਰੇ ਵਿਚਾਲੋਂ ਜਮਾ।
ਸਹੀ ਗੱਲ ਹੈ।
ਤੇ ਆਏ ਆ ਵੀ ਸੈੱਟ ਤਾਂ ਹੋ ਜੂ ਗੱਲ ਕਰ, ਥੋੜਾ ਸਮਾਂ ਲੱਗੂਗਾ, ਠੰਡ ਦਾ ਟਾਈਮ ਆ।
ਇੱਕ ਠੰਡ ਦਾ ਟਾਈਮ ਆ। ਕਿੱਧਰ ਆ ਮਟਸਲਾ? ਮਟਸਲਾ
ਆਇਆ ਚੱਲ ਕੋਈ ਗੱਲ ਨਹੀਂ, ਆਇਆ ਹੋਰ ਆ ਕਰ ਦਾਂਗੇ ਦੂਜੀ।
ਓਏ ਆਇਆ, ਕੱਪੜਾ ਬਣ ਨਹੀਂ ਪੱਟੀ ਲਾਉਦੀ ਤੇ ਆਇਆ। ਦਵਾਈ ਤਾਂ ਲਾ, ਦਵਾਈ ਕਿੱਥੇ ਆ?
ਆਹ ਤੇ ਮੇਰੇ ਹੱਥ 'ਚ ਆ।
ਫੜ ਲਾ ਦਵਾਈ ਦਾ
ਇਹ ਮੈਂ ਕਿਹਾ ਇੱਥੋਂ ਕਈ ਵਾਰੀ ਉਹ ਨਾ ਕਰੇ, ਇਹ ਦਰਦ ਮੰਨੂਗਾ।
ਲੱਭ ਨਹੀਂ ਪਹਿਲਾਂ ਦਵਾਈ ਲਾ ਲਓ, ਉੱਤੇ ਕੱਪੜਾ ਬੰਨ ਕੇ ਫਿਰ ਬੰਨਿਓ ਆਪਣੀ ਅਸ਼ਰ ਮਾਰ।
ਇਹ ਇੱਥੋਂ ਇੱਥੋਂ ਫੜ ਬੋਚ ਕੇ ਉਹ ਇਹ ਇੱਥੋਂ ਲਵੋ ਫੜ ਕੇ ਰੱਖਿਓ ਇੱਥੋਂ।
ਪਹਿਲਾਂ ਦਵਾਈ ਲਾ ਲੈ ਸਾਰ।
ਉਧਰ ਹੀ ਦਿਖਾਈਆਂ ਫਿਰ
ਨਹੀਂ ਦੋ ਸਿੰਘ ਰੱਖਦਾ ਹੋਰ ਬਲੱਡ ਘਟਾਉਣ ਜਾਣਾ ਚਾਹੀਦੀ ਹੈ। ਇਹਦੇ ਵਾਸਤੇ ਵੀ ਪੱਟੀਆਂ ਪੁੱਟੀਆਂ ਲੈ ਆਂਦੀ ਆਪਾਂ, ਕਰਦੇ ਆ ਇਲਾਜ ਇਹਦਾ। ਬੈਰੂ ਕਰੇ ਭਲੀ।
ਬਈ ਬੇਨਤੀ ਹੈ ਯਾਰ, ਕੁਝ ਕੁਛ ਛੋਟਾ ਡੰਡਾ ਦਾ ਮਾਰਦਿਆ ਕਰੋ ਯਾਰ, ਪਰ ਐ ਨਾ ਕਰਿਆ ਕਰੋ।
ਮੈਟਸਲ ਓਏ, ਮੈਟਸਲਾ ਕਰ ਓਏ, ਰਾਤ ਨੂੰ ਉਹ ਕੋਠੀ ਲੈ ਜਾ, ਤੇਰੇ ਕੋਠੀ 'ਚ ਲੈ ਜਾ ਰਾਤ, ਉੱਥੇ ਬੰਨ ਦੋ ਦਿਨ ਤੇ ਕਰਾਂ ਇਲਾਜ ਆਪਾਂ, ਬਾਅਦ ਚ ਛੱਡ ਦਾਂਗੇ ਵਿਚਾਰੇ ਨੂੰ।
ਹੋਰ ਉੱਥੇ ਸਹੀ ਗੱਲ ਆ।
ਪੱਟੀ ਆਪੇ ਕਰਾਇਆ ਕਰਾਂਗੇ।
ਹੋਰ ਪੁੰਨ ਹੀ ਆ ਯਾਰ ਹਨਾ।
ਹੋਰ ਪੱਟੀ ਉਸ ਲਾ ਦੇਣਾ ਬਾਜੂ ਆ, ਨਹੀਂ ਤੇ ਮਰ ਜੂ, ਟਿੜੀ ਟੁੜੀ ਪੈ ਜਾਂਦੇ, ਬੁਰਾ ਹਾਲ ਹੋ ਜੂ ਇਹਦਾ
ਉਹ ਲੱਤ ਵੀ ਯਾਰ ਹੋ ਰਹੀ ਹੈ ਜੀ।
ਹੈ।
ਹੋਰ
ਲੈ
ਉਹ ਲੱਤ ਵੀ ਥੋੜੀ ਸੁੱਜੀ ਪਈ ਹੈ ਨਾ, ਲੱਤ ਵੀ ਸੱਟ ਹੈ।
ਹੂੰ
ਚਾਰ ਦਾ ਕੱਟਾ ਲਿਆਉਣਾ ਭਰ ਕੇ ਮੈਂ ਤੇ
ਉੱਥੇ ਚਾਰ ਪਾਉਂਦੇ ਰਹੇ,
ਹੋਰ ਯਾਰ
ਹਾਂ ਚਾਰ
ਚਾਰ ਦਿਨ ਠੰਡ ਦੇ ਵਿਚਾਰੇ ਕੋਈ ਨਹੀਂ ਵਿਚਾਰੇ ਦਾ।
ਪੁੰਨ ਹੀ ਆ ਯਾਰ।
ਨਾਲੇ ਤਾਂ ਅੰਦਰ ਖੜਦੀ ਠੰਡ 'ਚ ਮਰ ਜੂਗਾ ਨਾ, ਜੁੜਦਾ ਨਹੀਂ ਇਹ।
ਚਾਚਾ ਵਾਪਸੀ ਜੁੜ ਜੂ।
ਇਹਦਾ ਕਰ ਰਿਹਾ ਇਲਾਜ ਬਈ, ਐਂ ਕਰ ਨਹੀਂ ਤਾਂ ਇਹਦਾ ਐਂ ਕਰ ਨਹੀਂ, ਐ ਨਹੀਂ ਬਣਾਉਣਾ ਇਹਨੇ, ਇਹਦਾ ਗਲ ਨਾਲ ਬੰਨਣਾ ਪਊ ਇਹਦੇ ਬਈ, ਐ ਥੋੜੀ ਸੱਟ ਮਾਰ ਦੂਗੇ ਤੇ ਡਰਦਾ ਦਰਦ ਵੀ ਹੁੰਦਾ ਇਹਦੇ।
ਲੈ ਜਗਾ ਬੱਤ ਲੈ ਜਗਾ। ਹਾਂ ਐਂ ਤਾਂ ਇਹ ਮਾੜਾ ਜਿਹਾ ਵੀ ਬੁੜਕ ਗਿਆ, ਇਹ ਸੰਗ ਪਤਾ ਕਿੱਡਾ ਭੜਾ ਵੱਜਦਾ।
ਹਾਂ ਇਹਨੂੰ ਇਹਦੇ ਪਤਾ ਕੀ ਹੈ ਮਨਦੀਪ, ਨੋਟ ਕੇ ਨਾਲ ਇਹਦੇ ਫਿਰ ਪੱਟੀ ਚਲਾਊਗਾ ਇਹ
ਵੀ ਹੋਰ ਕੱਸ ਲਈਏ ਇਹਨੂੰ, ਇਹਨੂੰ ਹੋਰ ਕੱਸ ਲਈਏ ਨਾ।
ਇਹਨੂੰ। ਹਾਂ ਕੱਖ ਦੀ ਧੌਣ ਫੜ ਫੜ ਰੱਸਾ ਪਾ ਉੱਤੋਂ ਦੀ ਇਹਦੇ,
ਨੂੜ ਲਾ ਜਮਾ
ਗਲਤ ਰੱਸਾ ਗਲਤ ਪਾਤਾ ਤੂੰ।
ਕੋ ਰੱਸਾ ਬਹੁਤ ਵੱਡਾ ਆਪਾਂ ਲਵੇ ਕਰ ਦਿੰਦੇ ਉਹ ਦੂ
ਨਹੀਂ ਨਹੀਂ ਐ ਨਹੀਂ ਕਰਦੇ ਆਪਾਂ, ਹਟ ਜਾ ਇੱਕ ਮਿੰਟ
ਇੱਕ ਮਾੜਾ ਚਾਚਾ ਮੂਰੇ ਵਾਂਗੂ ਪਾ।
ਹੈ।
ਨਾ ਨਾ ਮੂਰੇ ਵਾਂਗੂ ਨਹੀਂ, ਜਿਵੇਂ ਮੈਂ ਇਸ ਨਹੀਂ ਲਾਉਂਦੇ ਹੁੰਦੇ, ਬਸ ਉਵੇਂ ਹੀ ਉਹ ਕਰਨ ਲਵੇ।
ਇਹ ਇਹ ਫੜ ਤੈਨੂੰ ਮੈਂ ਹੁਣੀ ਲਾ ਦਿੰਦਾ ਇੱਕ ਮਿੰਟ ਨਾਲ।
ਐ ਨਾ ਕਰਿਆ ਕਰੋ ਬਾਈ ਬਣ ਕੇ ਚੰਗਾ ਵੀ ਯਾਰ, ਕੀ ਇਹਦਾ ਬੇਜ਼ਬਾਨੇ ਦਾ ਪਾਪ ਲੈਂਦੇ ਹੋ ਤੁਸੀਂ?
ਇਹ ਵੀ ਪਾਪ ਹੈ ਜਾਨਵਰ ਆ ਯਾਰ।
ਕੀ ਤੁਹਾਡੇ ਇਹ ਮੋਥਰੇ ਖਾਂਦਾ ਯਾਰ ਬਾਈ, ਹੈਂ? ਮਾੜੀ ਮੋਟੀ ਸੰਗ ਸ਼ਰਮ ਕਰਿਆ ਕਰੋ ਯਾਰ।
ਜ਼ਮੀਨ ਚੱਲ ਆਪਣੀ ਵੀ ਨਹੀਂ ਦੇ ਵਿੱਚ ਦੀ ਹੈ, ਆਪਣੇ ਪਸ਼ੂ ਸੱਟ ਨਹੀਂ ਮਾਰੀ ਬਹੁਤ ਸਾਲ ਹੋ ਗਏ।
ਹਾਂ ਉਹ ਚੱਲ ਚਾਚਾ ਆਪਾਂ ਮੰਨਦੇ ਆ ਯਾਰ, ਸੋਟਾ ਡੰਡਾ ਮਾਰ ਦੋ ਯਾਰ, ਕੋਈ ਲੱਤ ਬਾਂਹ ਦੇ, ਠੀਕ ਹੈ।
ਹਾਂ ਨਹੀਂ ਛੋਟੇ ਨੇ ਉਂਝ ਕਰਨ ਤੋਂ ਬਾਅਦ ਵਿਚਾਰੇ ਕਰਮ ਵਾਲੇ ਦਾ ਫਸਲ ਚਾਰ ਮਣ ਵੱਧ ਹੁੰਦੀ ਉੱਥੇ,
ਹਾਂ
ਆ ਜਾ ਅੱਗੇ ਹੋ,
ਪਰ ਐਡੇ ਨਿਰਦੋਸ਼ ਬੰਦੇ ਬਰੇਕਾਂ ਮਾਰ ਮਾਰ ਸਿੱਟਦੇ ਆ, ਇਹ ਵੀ ਪਾਪ ਹੀ ਯਾਰ।
ਆਈ ਦੀ ਹੋਰ ਯਾਰ।
ਕਰ ਮਾੜਾ ਗਾਂਹ ਕਰ, ਗਾਂਹ ਕਰ
ਹੱਕ ਦੇ।
ਲੈ ਹੁਣ ਆਰਾਮ ਨਾਲ ਜੇ ਮਰਜ਼ੀ ਪੱਟੀ ਲਾਈ ਜਾਂਦੇ।
ਬਸ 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 ਕਰਮ ਬਸ।
ਹੂੰ ਇੱਕ ਚਾਚਾ ਬਲੇਟਾਂ ਪਾ ਓਏ
ਹੁਣ ਲਿਆ ਇੱਧਰ ਕਿਵੇਂ ਨਾ,
ਇਹ
ਉੱਤੋਂ ਦੀ ਹੈਂ।
ਹੁਣ ਨਹੀਂ ਹਿਲਦਾ, ਹੁਣ ਨਹੀਂ ਹਿਲਦਾ। ਲੈ ਤੂੰ ਮਰਸਾ ਪੱਟੀ ਲਵਾ ਦੇਣਾ ਸੰਡੀਆ ਲਾ ਹੀ ਦੋ ਮੰਦਰੇ ਉੱਤੇ ਉੱਤੇ ਇਹਦਾ ਜੁੜ ਜੂਗਾ।
ਹੂੰ
ਪੱਟੀ ਬੰਨ ਤੇ ਸਵਾਰੇ ਪੱਟੀ ਬੰਨ ਦੇ ਧਰ ਦੇ ਕੱਪੜਾ। ਹੁਣ ਨਹੀਂ ਮਾਰਦੇ ਬਾਬਾ, ਟੜ ਹੁਣ ਨਹੀਂ ਟੁੱਟਣ ਦਾ, ਹੁਣ ਨਹੀਂ ਹਿਲਦਾ, ਲੈਂਦਾ ਨਹੀਂ।
ਹੁਣ ਨਹੀਂ ਹਲਦਾ।
ਥੋੜਾ ਜਿਹਾ ਹੋਊਗਾ।
ਲਾ ਦੇ ਮੇਰਾ ਲੈ ਲੈ ਐਂ ਕਰ ਠੀਕ ਆ,
ਜਾਂ ਤਾਂ ਲਾ ਦੇ ਮਨਦੀਪ।
ਕੁਛ ਨਹੀਂ ਡਰ, ਲੈ ਜੀ ਆਰੀ ਦਾ ਬਲੇਡ ਪਿਆ ਆਪਣੀ। ਖੜ ਜਾ ਖੜ ਜਾ, ਮੈਂ ਤਾਂ ਡਰਨਾ ਹੁਣ ਹੁਣ ਮੂੰਹ ਲਾਉਂਦਾ ਮੂੰਹ ਫੜ ਲੈ।
ਖੜ ਜਾ ਖੜ ਜਾ ਖੜ ਜਾ,
ਦਰਦ ਮੰਨਦਾ, ਦਰਦ ਹੁੰਦਾ ਵਿਚਾਰੇ ਦੇ
ਚੱਲ ਚੱਲ।
ਤਾਰ ਹੋ ਜਾਂਦੀ ਨਾ, ਤਾਰ ਨਾਲ ਉਹ ਹੋ ਜਾਂਦਾ। ਇਹ ਨਾ ਪਹੂ ਆ ਨਾਲ ਪੱਤੀ ਜੀ।
ਇਹਦੇ।
ਹੂੰ
ਹਾਂ, ਇਹ ਤਾਰ ਨਾਲ ਵੱਢਣਾ ਪਊ ਆਪਾਂ ਨੂੰ। ਇਹ ਵੱਢ ਤੜਕੇ ਦੇ ਮੈਂ ਕਿਹਾ ਆਪਾਂ ਹੀ ਪੱਟੀ ਕਰ ਲੈਣਾ
ਫਿਰ ਐਂ ਪੱਟੀ ਲਾ ਲਾ, ਸਵੇਰੇ
ਹੂੰ
ਵੱਢ ਨੂੰ ਤਾਂ।
ਵੱਢ ਕੇ ਆਪਾਂ ਸਵਾਰੇ ਫੇਰ ਦੁਬਾਰਾ ਪੱਟੀ ਲਾ ਦਾਂਗੇ ਨਾ।
ਹਾਂ, ਤਾਰ ਨਾਲ।
ਹੋਰ
ਤੇ ਕੱਪੜਾ ਧਰ ਲੈ ਕੱਪੜਾ ਮਨਦੀਪ,
ਹੋਰ ਤੜਕੇ ਮੈਂ ਦੇਖਿਆ ਯਾਰ।
ਇੱਕ ਸਵੇਰੇ ਟੋਪੀ ਜੇਰ ਲਈ ਇੱਕ ਸੱਚੀ ਮਾੜੀ ਗੱਲ ਤੋਂ, ਟੋਪੀ ਜੇਰ ਚਿੜੀ ਚੁੜੀ ਨਹੀਂ ਪੈਣ ਦਿੰਦੀ।
ਹੂੰ
ਹਾਂ ਮਨਦੀਪ, ਉਹ ਮਾਰ ਰਿਹਾ ਦੂਰੋਂ ਇਹ।
ਹਾਂ, ਉਹ ਮੂੰਹ ਵੀ। ਹਾਂ,
ਇਹਨੂੰ ਪੰਜ ਚਾਰ ਦਿਨ ਬੰਨ ਲਓ ਯਾਰ, ਪੰਜ ਚਾਰ ਦਿਨ ਸੈੱਟ ਹੋ ਜੂ, ਫਿਰ ਛੱਡ ਦਾਂਗੇ ਆਪਾਂ।
ਉੱਥੇ ਆਪਾਂ ਕੋਠੀ ਬੰਨ ਹੋਣਾ ਯਾਰ,
ਚੰਗਾ ਕੋਠੀ ਬੰਨਣਾ ਲਿਆ ਪੱਟੀ ਲਿਆ।
ਪੁੰਨੀ ਆ ਵਿਚਾਰੇ ਦਾ।
ਹੋਰ
ਬਾਹਲੇ ਨਿਰਦਈ ਲੋਕ ਹੋ ਗਏ ਭਰਾਵਾ ਆਪਣੇ ਦਾ, ਪੁੱਛੋ ਨਾ। ਇਹ ਲੱਗਦੀ ਨਹੀਂ ਗੁਰੂਆਂ ਪੀਰਾਂ ਦੀ ਧਰਤੀ ਵੀ, ਜਿਹੜੇ ਹਿਸਾਬ ਨਾਲ ਬੇਜ਼ਬਾਨਾਂ ਦੇ ਬਈ ਐਂ ਸਿੰਗ ਲੈਂਦੇ ਨੇ ਇੱਥੋਂ। ਹੈਂ, ਕਿਸੇ ਦਾ ਨੱਕ ਵੱਢਿਆ ਪਿਆ ਹੁੰਦਾ, ਕਿਸੇ ਦੀ ਜਿੱਬ ਵੱਢੀ ਪਈ ਹੁੰਦੀ ਹੈ।
ਬਹੁਤ ਤੇਜ਼ ਰੋਡਾਂ ਦੇ ਸਿੱਟ ਜਾਂਦੇ ਆ, ਔਖੇ ਵਿਚਾਰੇ ਆ।
ਹੂੰ ਇਹਨਾਂ ਦੀ ਕੇਅਰ ਵੀ ਅੱਛਾ ਤੇਰੇ ਮੇਰੇ ਵਰਗੇ ਹੀ ਕਰਦਾ ਉਹ, ਜੇ ਉਹ ਵੱਡੇ ਘਰ ਵਾਲਾ ਨਹੀਂ ਕੋਈ, ਜਿਹਦੇ ਕੋਲ ਚਾਲੀ ਪੰਜਾਹ ਕਿੱਲੇ ਵਾਹਣ ਉਹ ਨਹੀਂ ਟੂਆ ਮਾਰਦਾ। ਹਾਂ
ਉਹ ਚੱਲ ਯਾਰ, ਸਾਂਭੇ ਬੇਸ਼ੱਕ ਕੋਈ ਨਾ, ਗੱਲ ਕਰ, ਜਾਨਵਰ ਨੂੰ ਮਾਰਨਾ ਨਹੀਂ
ਉਹਨਾਂ ਦੋਸ਼ ਹੁੰਦਾ ਚਲੋ ਇਸ। ਹਾਂ
ਹਾਂ
ਚਾਹੀਦਾ ਜਿਹੜਾ ਆਪਾਂ ਬੇਜ਼ਬਾਨੇ ਨੂੰ ਮਾਰਦੇ ਆ।
ਸਾਡਾ ਹੁਣ ਆਪਾਂ ਵੀ ਕਹਿੰਦੇ ਚੱਲ ਨੁਕਸਾਨ ਨਹੀਂ ਜਰਿਆ ਜਾਂਦਾ, ਪਰ ਜਦੋਂ ਐ ਸਿੱਟਦੇ ਆ ਬ੍ਰੇਕਾਂ ਮਾਰ ਮਾਰ ਕੇ ਉਦੋਂ ਬਾਅਦ ਸਿੱਟਣ ਲੱਗ ਜਾਂਦੇ, ਉਹ
ਹਾਂ,
ਹਾਂ ਆ ਰਾਤ ਇੱਥੇ ਦਿੱਤਾ ਇਹ ਯਾਰ ਮੈਨੂੰ ਲੱਗਦਾ।
ਪਾਪ ਸਭ ਤੋਂ ਵੱਡਾ ਸਿੱਟਿਆ। ਹਾਂ
ਹਾਂ
ਐ ਨਾ ਲੜਕਰ ਦੋ ਮੜਾ ਇਹਨੂੰ, ਏਡਾ ਕਿੱਡਾ ਕਹੂ ਆ ਇਹਦਾ।
ਤੜਕੇ ਸੱਤ ਅੱਠ ਸੀ ਇਹ।
ਚੱਲ ਜਿੰਨਾ ਮੂੰਹ ਮਾਰਨਾ ਤਾਂ ਬੇਜ਼ਬਾਨਾ ਰਹਿਣ ਦਾ, ਮਾਰਨਾ ਹੀ ਮਾਰਨਾ, ਕਿੰਨਾ ਮਰਜ਼ੀ ਉਹ ਕਰ ਲਾ।
ਹੂੰ
ਹੋਰ ਮਾਸੜਾ ਹੋਇਆ ਸਿੰਗ ਟੁੱਟ ਰਿਹਾ, ਇਲਾਜ ਕਰਦੇ ਆ।
ਆਇਆ ਤਾਂ ਬਾਹਰੋਂ ਆ ਪਤਾ।
ਬਾਹਰ ਹੀ ਆ ਗਿਆ ਲਾਈਨੀ ਨਾਲ ਹੀ ਚੜਦਾ, ਜੁੜ ਜੂ ਦਵਾਈ ਦੂਈ ਲਈ। ਟੋਪੀ ਜਿਹੜੇ ਰੋਜ਼ ਮਾਰੇ ਉਹਦੇ।
ਇੰਨੇ ਨਾਲ ਹੀ ਨਿੱਘਾ ਹੋ ਜੂ ਅੱਛਾ ਇਹ।
ਹਾਂ
ਹੈਂ ਲੈ ਵੀ ਦੋਸਤੋ, ਵੀਡੀਓ ਬਾਈ ਬਣ ਕੇ ਸ਼ੇਅਰ ਕਰ ਦਿਓ ਸਾਰੇ।
ਵੀ ਇਦਾਂ ਕਰ ਰਹੇ ਹੋ, ਲਾਇਆ ਹੋਈ ਵੀਡੀਓ ਕਰਦੇ ਹੋ ਸ਼ੇਅਰ, ਜਿਹੜੀ ਦੂਜੀ ਨਾ ਕਰ ਰਹੇ ਹੋ ਬਾਈ।
ਹਾਂ ਹਾਂ ਕੋਈ ਪੁੰਨ ਧਰਮ ਵਾਲੀ ਬਈ ਵੀਡੀਓ ਸ਼ੇਅਰ ਕਰ ਦਿਆ ਕਰੋ, ਕਿਉਂਕਿ ਕੋਈ ਚਾਰ ਬੰਦੇ ਸਾਨੂੰ ਦੇਖ ਕੇ ਜੇ ਕੋਈ ਇਹਨੇ ਬੇਜ਼ਬਾਨਾਂ ਦੇ ਕੋਈ
ਧੰਨਵਾਦ ਸਾਰਿਆਂ ਦਾ ਦੁਆਲੇ ਦੇਖਣ ਦੇ।
ਜੇ ਕਿਸੇ ਚ ਇਨਸਾਨੀਅਤ ਜਾਗਦੀ ਆ ਤਾਂ
ਪੱਟੀਆਂ ਕਰਨ ਲੱਗ ਜੇ। ਹਾਂ ਵੀ ਅਸੀਂ
ਜੇ ਬਾਕੀ ਕੋਈ ਚੀਜ਼ ਫੱਟੜ ਹੋਵੇ ਤਾਂ ਸਾਨੂੰ ਬਾਈ ਦੱਸ ਦਿਆ ਕਰੋ, ਆਪਣਾ ਨੰਬਰ ਨੋਟ ਕਰ ਲਓ ਮੋਬਾਈਲ ਤੇ, ਤੇ ਆਪਣਾ ਪੇਜ ਤੇ ਨੰਬਰ ਪਾਇਆ ਹੋਇਆ ਤੇ ਆਪਾਂ ਇਲਾਜ ਕਰ ਲੈਣਾ।
ਹਾਂ ਲਾਗੇ ਤਾਗੇ ਬਈ ਅਸੀਂ ਲੈ ਜਾ ਕਰਾਂਗੇ, ਦਸ ਵੀਹ ਕਿਲੋਮੀਟਰ ਦੇ ਏਰੀਏ 'ਚ ਅਸੀਂ ਲੈ ਜਾ ਕਰਾਂਗੇ।
ਪਹਿਲਾਂ ਆਪਾਂ ਰੋਜ਼ ਵੀ ਪਹੁੰਚਾਇਆ ਬਹੁਤ
ਆਪਣੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫੋਲੋ ਕਰੋ, ਤੇ ਜੋ ਵੀ ਕਿਸੇ ਨੂੰ ਕਿਵੇਂ ਦਾ ਵੀ ਜਾਨਵਰ ਮਿਲਦਾ ਹਨਾ, ਤੇ ਨਹੀਂ
ਹਾਂ
ਫੱਟੜ
ਫੱਟੜ ਹੋਵੇ,
ਕੋਈ ਵੀਰ ਸਾਂਭ ਸਕਦਾ ਤਾਂ ਕੋਈ ਗੱਲ ਨਹੀਂ, ਆਪਣੇ ਨਾਲ ਕੰਟੈਕਟ ਕਰ ਸਕਦਾ।
ਹੋਵੇ।
ਕੁੱਤਾ ਹੋਵੇ ਬਈ, ਕੁਛ ਹੋਵੇ ਅਸੀਂ ਲੈ ਜਾਂਗੇ।
ਰੋਜ਼ ਹੋਵੇ।
ਰੋਜ਼ ਹੋਵੇ, ਬਾਂਦਰ ਹੋਵੇ।
ਲੈ ਬੰਦੀ ਫੜ, ਇੱਥੋਂ ਪਤਾ ਰਸਤਾ
ਹਾਂ ਬਸ ਛੋਟਾ ਜਿਹਾ ਕਰ ਲਾ, ਬਾਹਲਾ ਲੰਮਾ ਨਾ ਕਰ।
ਹੂੰ
ਉੱਥੇ ਬੰਨਣ ਨੂੰ ਥਾਂ ਹੈਗੀ ਹੈ
ਹਾਂ, ਉਸੇ ਉਡਾ ਦਾਂ ਕੋਈ ਕਾਸ ਚ।
ਕੰਧ ਚ ਪਾ ਉਹ ਕਰਕੇ ਇੱਕ ਪਾਸੇ।
ਹਾਂ, ਇਹਨੇ ਕਿਹੜਾ ਵਿਚਾਰੇ ਨੇ ਹੱਲਣਾ ਯਾਰ।
ਮੈਂ ਕਹਿੰਦਾ ਤੂੰ ਲੈ ਕੇ ਚੱਲ, ਮੈਂ ਮੈਂ ਲਿਆ ਮੈਂ ਕੱਟਾ ਧਰ ਕੇ ਉਹ ਤੇ।
ਚੱਲ
ਜਾਂ ਆਪਣੀ ਬੰਨ ਦੇ ਅੰਦਰ ਯਾਰ, ਦੋ ਦਿਨ ਨੂੰ ਛੱਡ ਦਾਂਗੇ ਹਾਂ, ਖੁਰਲੀ ਦੇ ਅੰਦਰ ਬੰਨਦੇ ਫਿਰ ਕੀ ਹੈ।
ਉਹ ਕਿਹੜੇ ਚ ਤੂੜੀ ਵਾਲੇ ਚ? ਉੱਥੇ ਆਪਣੇ ਕੁੱਤੇ ਵਾਲੇ ਆਉਂਦੇ ਆ, ਆਪਣੇ ਕੁੱਤੇ ਆਪਣੇ ਜਿਹੜੇ ਇੱਥੇ ਜਿਹੜੇ ਬਾਬੇ
ਅੱਛਾ
ਇਸੇ ਕੋਠੀ ਜਾਣੀ ਪਤਾ
ਆਪਣੇ ਜੇ ਮਾੜਾ ਜਿਹਾ ਬੈਠੇ ਨੂੰ ਖਾ ਗਏ ਨਾ,
ਕੋਈ ਕੁੱਤੇ ਕੱਤੇ ਤਾਂ ਨਹੀਂ ਹੈਗੇ।
ਅੱਛਾ ਠੀਕ ਹੈ ਜੀ।
ਉੱਥੇ ਆਉਂਦੇ ਨਹੀਂ।
ਫਿਰ ਤਾਂ ਬੰਨ ਦੇਣਾ।
ਇੱਥੇ ਬਾਬੇ ਪੰਮਾ ਨਹੀਂ ਉਹ ਮਿੱਠਾ ਪਾਉਂਦਾ ਸੋਮਵਾਰ ਨੂੰ। ਅੱਜ ਸੋਮਵਾਰ ਆ, ਅੱਜ ਹੀ ਆ।
ਲੈ ਫੜ।
ਚੱਲ ਉੱਥੇ ਹੀ ਬੰਨ ਦਿੰਦੇ ਆ।
ਹਾਂ ਤੇ ਜਾਂ ਜਾਂ ਤੂੜੀ ਵਾਲੇ ਜੀ ਹੈਂ।
ਉਹ ਨਹੀਂ, ਆਪਣੇ ਅੰਦਰ ਹੀ ਖੁਰਲੀ, ਬਸ ਖੁਰਲੀ ਵਿਹਲੀ ਹੈ, ਖੁਰਲੀ ਬੰਨ ਦੇ ਅੰਦਰ ਦੋ ਦਿਨ ਪਾ ਲਿਓ, ਛੱਡ ਦਾਂਗੇ ਨਾ।
ਚੱਲ ਫਿਰ ਇੱਥੇ ਹਾਂ ਹੀ ਕਰ ਲੈਂਦੇ ਹਾਂ, ਚੱਲ ਫਿਰ
ਸਾਈ ਜਿਹਦੇ ਪੱਟੀਆਂ
ਦੇਖ ਲੈ, ਜੇ ਉੱਥੇ ਬੰਨ ਕੇ ਆਉਣਾ ਉੱਥੇ ਬੰਨ ਲਾਂਗੇ।
ਉੱਥੇ ਕੁੱਤੇ ਕੱਤੇ ਨਾ ਯਾਰ,
ਚੱਲ ਇੱਥੇ ਹੀ ਫਿਰ
ਹਾਂ ਵੀ ਆਈ ਆ ਹਨੇਰੇ ਚ।
ਉੱਥੇ ਖੁੱਲਾ ਸੀ ਰਾੜ ਉਹ
ਚੱਲ ਆ ਜਾਓ ਫਿਰ। ਲਿਆਓ ਆ ਚੱਕ ਕੇ ਆਪਣੇ ਆ ਪੱਟੀਆਂ ਲਿਆਓ, ਉਹ ਪਈਆਂ ਦੂਜੀਆਂ।
ਕੱਟ ਦੇ।
ਆ ਜਾ ਚੱਲ।
ਆਹ ਦੇਖ ਬਈ, ਤੁਰਿਆ ਵੀ ਨਹੀਂ ਜਾਂਦਾ ਵਿਚਾਰੇ ਬੇਜ਼ਬਾਨੇ ਜਾਨਵਰ ਤੋਂ। ਤੇ ਦੇਖ ਲਓ ਲੋਕ ਐ ਬ੍ਰੇਕਾਂ ਮਾਰ। ਉਹ ਇੱਕ ਗਾਣਾ ਬਾਬਾ ਚਾਚਾ ਉਹ ਲਾਉਂਦਾ ਹੁੰਦਾ ਸੀਗਾ ਗਊਸ਼ਾਲਾ ਵਾਲਾ, ਵੀ ਮਾਲਕਾ ਸਿੱਟ ਦੇ ਬ੍ਰੇਕਾਂ ਮਾਰ ਮਾਰ।
ਹੂੰ
ਉਹ ਜਿਹੜਾ ਰੋਟੀਆਂ ਰੋਟੀਆਂ ਇਕੱਠੀਆਂ ਕਰਨ ਆਉਂਦਾ ਹੁੰਦਾ ਸੀ ਬਾਬਾ, ਉਹ ਲਾਉਂਦਾ ਹੁੰਦਾ ਸੀ ਸਕੂਟਰੀ ਜਿਹੀ ਤੇ ਵੀ ਮਾਲਕਾ ਸਿੱਟ ਦੇ ਬ੍ਰੇਕਾਂ ਮਾਰ ਮਾਰ।
ਸਹੀ ਗੱਲ ਹੈ। ਹੂੰ ਸਹੀ ਗੱਲ ਹੈ।
ਇਹਦਾ ਬਾਬਾ ਪਾਲਾ ਜੀ ਨੇ ਬਹੁਤ ਸੇਵਾ ਕਰੀ ਇਹਨਾਂ ਦੀ, ਬਹੁਤ ਇੱਕ ਉਹ ਮਹਾਂਪੁਰਸ਼ ਹੋਏ ਨੇਗੇ ਤੇ ਉਹਨਾਂ ਨੇ ਗਊਆਂ ਦੀ ਸੇਵਾ ਹੀ ਕਰੀ ਹੈ, ਉਹਨਾਂ ਨੂੰ ਗਊ ਦੀ ਸੇਵਾ ਹੀ ਤਾਰ ਗਈ ਬਈ। ਤੇ ਭਰਾ ਬਣੇ।
ਜਾਨਵਰ ਤਾਂ ਕੋਈ ਵੀ ਹੈ ਮਕਸਦ
ਦੇਖੋ ਅੱਗੋਂ ਸਿੰਗ ਤੇ ਸੱਟ, ਪਿੱਛੋਂ ਲੱਤ ਤੇ ਸੱਟ, ਬੇਜਵਾਨਾਂ ਵਿਚਾਰਾ ਜਾਨਵਰ ਕਿੰਨੀ ਸੱਟਾਂ ਖਾਧੀਆਂ ਨੇ।
ਹਾਂ, ਸਹੀ ਗੱਲ ਹੈ, ਪੈਰ ਨਹੀਂ ਲੱਗਦਾ ਬਈ ਥੱਲੇ।
ਹੂੰ
ਇਹ ਮੈਨੂੰ ਲੱਗਦਾ ਇਹਦਾ ਗੋਡਾ ਗੋਡਾ ਨਿਕਲ ਗਿਆ, ਇੰਨਾ ਲੰਗ ਤਾਂ ਨਹੀਂ ਮਾਰਦਾ ਨਹੀਂ ਹੁੰਦਾ ਜਾਨਵਰ।
ਹਾਂ,
ਚਲੋ ਆਪਾਂ ਸੇਵਾ ਕਰਾਂਗੇ ਜੀ ਬਈ ਮਸਲਾ ਜਿੰਨੀ ਪਰਮਾਤਮਾ ਨੇ ਦਿੱਤੀ ਵੱਧ ਤੋਂ ਵੱਧ ਖਿੱਚ ਕੱਟ।
ਹੋਰ ਯਾਰ ਚਾਚਾ, ਉਹ ਮੈਂ ਤੜਕੇ ਨੂੰ ਦੇਖਿਆ ਸੱਤ ਕੁ ਵਜੇ ਅੱਠ ਵਜੇ, ਮੈਂ ਕਿਹਾ ਯਾਰ ਵਿਚਾਰਾ ਠੰਡ 'ਚ, ਮੈਂ ਕਿਹਾ ਉਧਰੋਂ ਸਿੰਗ ਟੁੱਟਾ ਪਿਆ ਉਹ।
ਅੱਛਾ ਤੂੰ ਮੈਨੂੰ ਦੱਸਿਆ ਆਪਾਂ ਉਹਦੀ ਫੜ ਲੈਂਦੇ ਨੇ ਮੈਨੂੰ।
ਮੈਂ ਕਿਹਾ ਹੁਣ ਮੈਂ ਆ ਤੁਰਿਆ ਆਉਂਦਾ ਸੀ ਮੈਂ ਤੇ ਮਨਦੀਪ, ਮੈਂ ਮਨਦੀਪ ਇਹਦਾ ਤਾਂ ਪੁੰਨ ਲੈ ਲਈਏ ਯਾਰ, ਮੈਂ ਕਿਹਾ ਵਿਚਾਰੇ ਦਾ।
ਅੱਛਾ ਅੱਛਾ।
ਇਹ ਕਹਿੰਦਾ ਕਰ ਲਾ ਉਹਨੂੰ ਕੋਈ ਨਹੀਂ। ਬਾਈ ਵੀਡੀਓ ਸ਼ੇਅਰ ਕਰ ਦਿਓ ਜਰੂਰ ਸਾਰੇ ਭਰਾ, ਬੇਨਤੀ ਹੈਗੀ। ਤੇ ਜੋ ਕਿ ਇਸ ਦਾ ਅਸੀਂ ਤੁਹਾਨੂੰ ਵਧੀਆ ਐ ਜਮਾਂ ਘੋੜੇ ਵਾਂਗੂ ਬਣਾ ਕੇ ਫੇਰ ਛੱਡਾਂਗੇ ਬਈ ਇਹਨੂੰ, ਉਨਾ ਚਿਰ ਅਸੀਂ ਛੱਡਦੇ ਨਹੀਂ। ਤੁਹਾਡੇ ਨਾਲ ਇਹ ਵੀਡੀਓ ਪਾ ਕੇ ਤੁਹਾਨੂੰ ਦਿਖਾਵਾਂਗੇ ਵੀ ਹਾਂ ਐ ਬਣਾਤਾ ਘੋੜੇ ਵਰਗਾ ਤੇ ਫਿਰ ਛੱਡਾਂਗੇ ਜਿੱਦੇ ਐ ਜਮਾਂ ਸਿੰਘ ਰਾਮ ਆ ਗਿਆ।
ਵੀ ਕਿੱਦਾਂ ਇਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ।
ਤੇ ਸਾਰੇ ਭਰਾ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ।